HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਹੁਸ਼ਿਆਰਪੁਰ ਦੇ ਪ੍ਰਸਿੱਧ ਇਲੈਕਟ੍ਰੋਨਿਕ ਸ਼ੋਰੂਮ BatraElectronics ਵੱਲੋਂ ਗ੍ਰਾਹਕਾਂ ਦੇ ਲਈ ਮੁੜ ਤੋਂ ਬਹੁਤ ਸਾਰੀਆਂ ਸਕੀਮਾਂ ਲਿਆਂਦੀਆਂ ਗਈਆਂ ਨੇ। ਸੋ ਇਸੇ ਦੇ ਮੱਦੇਨਜ਼ਰ ਅੱਜ ਇੱਕ ਵਾਰ ਮੁੜ ਤੋਂ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਨਜ਼ਦੀਕ ਮੌਜੂਦ ਬਤਰਾ ਇਲੈਕਟ੍ਰੋਨਿਕਸ ਵਿਖੇ। ਸੋ ਕੀ ਕੀ ਆਫਰਸ ਉਹਨਾਂ ਵੱਲੋਂ ਆਪਣੇ ਕਸਟਮਰਸ ਦੇ ਦੇ ਲਈ ਲਿਆਂਦੀਆਂ ਗਈਆਂ ਨੇ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇਹ ਬਤਰਾ ਇਲੈਕਟ੍ਰੋਨਿਕਸ ਦੇ ਓਨਰ ਸੈਫ ਬਤਰਾ ਮੌਜੂਦ ਨੇ, ਗੱਲਬਾਤ ਕਰਦੇ ਆ। ਬਤਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you sir, thank you ਜੀ।
ਅ, ਅ, ਜੀ ਅ, ਬਤਰਾ ਸਾਹਿਬ, ਅ, ਗਰਮੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਵਾਰ ਕਹਿੰਦੇ ਸੈਫ ਬਤਰਾ ਬਹੁਤ ਧਮਾਕੇਦਾਰ ਆਫਰਸ ਲੈ ਕੇ ਆਏ ਆਪਣੇ ਗ੍ਰਾਹਕਾਂ ਦੇ ਲਈ। ਕੀ ਕੀ ਆਫਰਸ ਲੈ ਕੇ ਆਏ ਹੋ ਜੀ ਫਿਰ?
ਸਰ, ਇੱਕ ਤਾਂ ਜਿੱਦਾਂ ਨਵਾਂ ਫਾਈਨੈਂਸ਼ੀਅਲ ਈਅਰ ਸਟਾਰਟ ਹੋ ਗਿਆ ਹੈ, ਪਲੱਸ ਮੇਰਾ ਨਵੇਂ ਸਟੋਰ ਦੀ ਇਸ ਵਾਰੀ ਪਹਿਲੀ ਐਡ ਹੈ, ਤਾਂ ਮੈਂ ਇਸ ਵਾਰੀ ਪਲਾਨ ਕੀਤਾ ਕਿ ਕੁਝ ਬਿਲਕੁਲ ਡਿਫਰੈਂਟ ਜਿਹੀ ਐਡ ਲਗਾਏ। ਪਹਿਲੇ ਤਾਂ ਮੇਰੇ ਕੋਲ ਸਾਰੇ ਤਰ੍ਹਾਂ ਦੇ ਪ੍ਰੋਡਕਟਸ ਇਲੈਕਟ੍ਰੋਨਿਕਸ ਦੇ, ਜੈਨੂਇਨ ਕੰਪਨੀ ਦੇ ਪ੍ਰੋਡਕਟਸ ਅਵੇਲੇਬਲ ਹੈ। ਤੁਹਾਨੂੰ ਜਿੱਦਾਂ ਮੇਰੇ ਕੋਲ ਹੁਣ ਇਸ ਟਾਈਮ ਤੇ ਸੀਜ਼ਨ ਆ ਰਿਹਾ, ਮੇਰੇ ਕੋਲ ਏਸੀ ਦਾ ਸੀਜ਼ਨ ਚੱਲ ਰਿਹਾ, ਕੂਲਰਸ ਦਾ ਸੀਜ਼ਨ ਚੱਲ ਰਿਹਾ, ਰੈਫਰੀਜਰੇਟਰਸ ਦਾ, ਇਨਵਰਟਰਸ ਦਾ, ਐਲਈਡੀਜ਼ ਦਾ, ਸਾਰਿਆਂ ਦੇ ਨਾਲ ਆਫਰ ਲਗਾਏ ਗਏ ਆ। ਕੋਈ ਵੀ ਤੁਸੀਂ ਸਮਾਨ ਪਰਚੇਸ ਕਰਦੇ ਹੋ, ਉਹਦੇ ਲਈ ਮੈਂ ਤਿੰਨ ਤੋਂ ਚਾਰ ਗਿਫਟਸ ਲਗਾਏ ਹੋਏ ਆ। ਜਿੱਦਾਂ ਕਿ ਆਪਾਂ ਏਸੀ ਦੇਖ ਲਈਏ, ਕੋਈ ਵੀ ਤੁਸੀਂ ਏਸੀ ਮੇਰੇ ਕੋਲੋਂ ਪਰਚੇਸ ਕਰਦੇ ਹੋ, ਪਹਿਲਾਂ ਤਾਂ ਮੇਰੇ ਕੋਲ ਦਸ ਕੰਪਨੀਆਂ ਦੇ ਏਸੀ ਅਵੇਲੇਬਲ ਹੈ।
ਜੀ
ਤੁਸੀਂ ਐਲ ਜੀ ਲੈਣਾ ਚਾਹੁੰਦੇ ਹੋ, ਹਿਟਾਚੀ ਲੈਣਾ ਚਾਹੁੰਦੇ ਹੋ, Carrier, Haier, Blue Star, Mitsubishi, Godrej, Panasonic, Lloyd, ਸਾਰੇ ਏਸੀ ਮੇਰੇ ਕੋਲ ਅੰਡਰ ਵਨ ਰੂਫ ਅਵੇਲੇਬਲ ਹੈ। ਸਾਰੇ ਏਸੀਆਂ ਦੇ ਨਾਲ ਜਿਹੜੇ ਮੇਰੇ ਕੋਲ ਆਫਰਸ ਲਗਾਏ ਗਏ ਹੋਏ ਆ, ਤੁਸੀਂ ਕੋਈ ਵੀ ਸਮਾਨ ਲੈਂਦੇ ਹੋ ਮੇਰੇ ਕੋਲੋਂ, ਏਸੀ ਦੇ ਨਾਲ ਤੁਹਾਨੂੰ ਇੱਕ ਤਾਂ ਪਹਿਲੀ ਚੀਜ਼ ਇੱਕ ਸੈਂਡਵਿਚ ਮੇਕਰ ਫ੍ਰੀ ਦਿੱਤਾ ਜਾਏਗਾ।
ਇੱਕ ਮਿੰਟ ਸੈਫ ਜੀ, ਇੱਥੇ ਤੁਹਾਨੂੰ ਮੈਂ ਅ, ਰੋਕਣਾ ਚਾਹਾਂਗਾ। ਪਹਿਲਾਂ ਗ੍ਰਾਹਕਾਂ ਨੂੰ ਇੱਕ ਵਾਰ ਸ਼ੁਰੂਆਤ ਦੇ ਵਿੱਚ ਇਹ ਦੱਸ ਦਿਓ, ਜਿਹੜੀ ਆਫਰਸ ਤੁਹਾਡੇ ਵੱਲੋਂ ਲਗਾਈ ਗਈ ਹੈ ਪੂਰੀ ਗਰਮੀਆਂ ਭਰ ਚੱਲੇਗੀ ਕਿ ਸਿਰਫ ਇਹ ਵਿਸਾਖੀ ਆਫਰ ਲਗਾਈ ਗਈ ਹੈ ਜੀ?
ਨਹੀਂ ਸਰ, ਸਰ ਸਿਰਫ ਵਿਸਾਖੀ ਦਾ। ਦੇਖੋ, ਅਗਰ ਬਿਲਕੁਲ ਜਿਸ ਦਿਨ ਦੀ ਵਿਸਾਖੀ ਹੈ, ਤੇਰਾਂ ਤਰੀਕ ਦੀ ਵਿਸਾਖੀ ਹੈ, ਤੇਰਾਂ ਤਰੀਕ ਤੱਕ ਆਫਰ ਸਿਰਫ।
ਕਿੰਨੀ ਕਿੰਨੀ ਤਰੀਕ ਤੱਕ ਹੈ ਜੀ? ਕਿਉਂਕਿ ਇਹ ਸ਼ੁਰੂਆਤ ਦੇ ਵਿੱਚ ਕਲੈਰੀਫਿਕੇਸ਼ਨ ਦੇ ਦੇਣੀ ਚਾਹੀਦੀ ਹੈ
ਤੁਹਾਨੂੰ ਵੀ ਜਿੱਦਾਂ ਪਤਾ ਹੈ, ਮੈਂ ਹਰ ਵਾਰੀ ਆਫਰ ਸਿਰਫ ਦਸ ਡੇਜ਼ ਦਾ ਲਿਮਿਟਿਡ ਪੀਰੀਅਡ ਲਈ ਲਗਾਉਂਦਾ, ਦਸ ਦਿਨਾਂ ਦੇ ਲਈ ਹੈ ਜਿਹੜਾ ਆਫਰ ਲਗਾਇਆ ਜਾਏਗਾ, ਅਪ ਟੂ ਵਿਸਾਖੀ ਆਫਰ ਲਗਾਇਆ ਜਾਏਗਾ।
ਜੀ। ਮਤਲਬ ਕਿ ਵਿਸਾਖੀ ਆਫਰ ਹੈ ਜੀ।
ਬਿਲਕੁਲ। ਔਰ ਵਿਸਾਖੀ ਦਾ ਆਫਰ ਇੱਕ ਮੈਂ ਇਸ ਵਾਰੀ ਇੱਕ ਹੋਰ ਨਵੀਂ ਚੀਜ਼ ਡਿਸਕਲੋਜ਼ ਕਰੂੰਗਾ ਜਦ ਆਪਣੀ ਕਨਵਰਸੇਸ਼ਨ ਚੱਲੇਗੀ। ਜਿਹੜਾ ਆਫਰ ਹੋਏਗਾ ਇਸ ਵਾਰੀ ਪੂਰੀ ਇਲੈਕਟ੍ਰੋਨਿਕ ਇੰਡਸਟਰੀ ਪੈਨ ਪੰਜਾਬ ਸਾਰਿਆਂ ਨਾਲੋਂ ਡਿਫਰੈਂਟ ਆਫਰ ਲਗਾਇਆ ਜਾਏਗਾ।
ਜੀ। ਤੇ ਕੀ ਹੋਏ- ਸਾਰਿਆਂ ਨਾਲੋਂ ਡਿਫਰੈਂਟ ਕੀ ਹੋਏਗਾ ਜੀ ਫਿਰ?
ਸਰ, ਇਸ ਵਾਰੀ ਜਿੱਦਾਂ ਕਿ ਤੁਸੀਂ ਦੇਖਦੇ ਹੋ ਬਹੁਤ ਜ਼ਿਆਦਾ ਕਵਰੇਜ ਹੁੰਦੀ ਹੈ ਐਡਸ ਦੀ, ਲੋਕ ਲਗਾਉਂਦੇ ਆ, ਕੋਈ ਲੱਕੀ ਡਰਾ ਆਫਰ ਲਗਾ ਦਿੰਦੇ ਆ, ਕਿਸੇ ਨੇ ਪੰਜ ਸੱਤ ਸੌ ਪਰਚੀ ਪਾਈ ਹੁੰਦੀ ਹੈ, ਉਹਦੇ ਚੋਂ ਦੋ ਗਿਫਟ ਕੱਢਣੇ ਆ। ਇਸ ਵਾਰੀ ਮੈਂ ਸਭ ਤੋਂ ਡਿਫਰੈਂਟ ਆਫਰ ਜਿਹੜਾ ਲੈ ਕੇ ਆਇਆ ਕਿ ਕੋਈ ਵੀ ਸਾਡੇ ਕੋਲੋਂ ਸਮਾਨ ਪਰਚੇਸ ਕਰਦਾ, ਜਿੱਦਾਂ ਹੀ ਮੇਰੇ ਕੋਲ ਪੰਜਾਹ ਕਸਟਮਰਸ ਪੰਜਾਹ ਪ੍ਰੋਡਕਟਸ ਵਿਕ ਗਏ, ਤੁਹਾਨੂੰ ਇੱਕ ਕੂਪਨ ਦਿੱਤਾ ਜਾਏਗਾ। ਇੱਕ ਉਹ ਟ੍ਰਿਪਲ ਕੂਪਨ ਮੇਰੀ ਪਰਚੀ ਹੈ, ਇੱਕ ਕੂਪਨ ਕਸਟਮਰ ਨੂੰ ਉਹਦੇ ਨਾਮ ਦਾ ਭਰ ਕੇ ਦਿੱਤਾ ਜਾਏਗਾ, ਇੱਕ ਜਿਹੜਾ ਹੈ ਬਾਕਸ ਦੇ ਵਿੱਚ ਰੱਖਿਆ ਜਾਏਗਾ, ਇੱਕ ਫॉर ਟੈਲੀਕਾਲਿੰਗ ਕਸਟਮਰ ਰੱਖਿਆ ਜਾਏਗਾ। ਵਿਸਾਖੀ ਤੋਂ ਬਾਅਦ ਆਫਰ ਲਗਾਇਆ ਜਾਏਗਾ।
ਜਿੱਦਾਂ ਜਿੱਦਾਂ ਹੀ ਪੰਜਾਹ ਪਰਚੀਆਂ ਕੱਟ ਹੋਈ ਜਾਊਗੀਆਂ, ਉਹਦੇ ਲਈ ਇੱਕ ਬਾਕਸ ਲਗਾਇਆ ਜਾਏਗਾ। ਹਰ ਪੰਜਾਹ ਪ੍ਰੋਡਕਟਸ ਦੇ ਲਈ ਦੋ ਲੱਕੀ ਡਰਾਅ ਕੱਢੇ ਜਾਣਗੇ।
ਅੱਛਾ, ਕਿੰਨੇ ਕਸਟਮਰ ਤੱਕ ਇਹ ਸਕੀਮ ਰਹੇਗੀ?
ਸਰ, ਕਸਟਮਰ ਆ ਜਾਣ ਸੌ, ਕਸਟਮਰ ਆ ਜਾਣ ਦੋ ਸੌ, ਕਸਟਮਰ ਆ ਜਾਣ ਤਿੰਨ ਸੌ, ਜਿੱਦਾਂ ਹੀ ਪੰਜਾਹ ਕਸਟਮਰਸ ਮੈਚੁਰ ਹੋ ਗਏ, ਪੰਜਾਹ ਪ੍ਰੋਡਕਟਸ ਵਿਕ ਗਏ, ਉਹ ਜਿਹੜਾ ਬਾਕਸ ਤਿਆਰ ਕਰਕੇ ਬੰਦ ਕਰ ਦਿੱਤਾ ਜਾਏਗਾ।
ਉਹਨਾਂ ਦਾ ਇੱਕ ਬਾਕਸ ਤਿਆਰ ਕਰਕੇ ਸਾਈਡ ਤੇ ਰੱਖ ਦਿੱਤਾ ਜਾਵੇਗਾ।
ਲਾਈਵ ਹੋ ਕੇ ਵਿਸਾਖੀ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਆਪਾਂ ਲਾਈਵ ਹੋ ਕੇ ਸਾਰੇ ਜਿਹੜੇ ਕਲਾਇੰਟਸ ਪਰਚੇਜ਼ ਕਰਕੇ ਗਏ, ਉਹਨਾਂ ਨੂੰ ਸ਼ਾਪ ਤੇ ਇਨਵਾਈਟ ਕਰਾਂਗੇ। ਉਹ ਆ ਕੇ ਕਿ ਇੱਥੇ ਛੋਟੀ ਜਿਹੀ ਗੈਟ ਟੂਗੇਦਰ ਕੀਤੀ ਜਾਊਗੀ। ਨਾਲ ਉਹਦੇ ਵਿੱਚ ਸਾਰੇ
ਅੱਛਾ, ਜਿਸ ਜਿਸ ਕਸਟਮਰ ਦਾ ਨਾਮ ਨਿਕਲੇਗਾ, ਫਿਰ ਉਹਨੂੰ ਗਿਫਟ ਕੀ ਮਿਲੇਗਾ ਜੀ?
ਸਰ, ਗਿਫਟ ਦੇ ਵਿੱਚ ਹਰ ਪੰਜਾਹ ਕਸਟਮਰਸ ਤੇ ਦੋ ਪ੍ਰਾਈਜ਼ਸ ਨਿਕਲਣਗੇ। ਪਹਿਲੀ ਜਿਹੜਾ ਪ੍ਰਾਈਜ਼ ਨਿਕਲੇਗਾ, ਸੋਲਾਂ ਹਜ਼ਾਰ ਨੌ ਸੌ ਨੱਬੇ ਦੀ ਬੱਤੀ ਇੰਚ L E D ਨਿਕਲੇਗੀ। ਸੈਕੰਡ ਜਿਹੜਾ ਪ੍ਰਾਈਜ਼ ਹੋਏਗਾ, ਸੱਤ ਹਜ਼ਾਰ ਨੌ ਸੌ ਨੱਬੇ ਦਾ ਏਅਰ ਫਰਾਇਰ ਨਿਕਾਲਿਆ ਜਾਏਗਾ।
ਅੱਛਾ, ਜਿਸ ਨੇ ਵੀ ਇਹ ਕੂਪਨ ਸਕੀਮ ਦਾ ਹਿੱਸਾ ਬਣਨਾ ਹੋਵੇ ਤੇ ਉਸ ਨੂੰ ਪਹਿਲਾਂ ਕੋਈ ਇੱਥੋਂ ਮਹਿੰਗੀ ਖਰੀਦਦਾਰੀ ਕਰਨੀ ਪਏਗੀ, ਚਾਹੇ ਉਹ ਦੋ ਸੌ ਵਾਲੀ, ਪੰਜ ਸੌ ਵਾਲੀ ਕੋਈ ਵੀ ਚੀਜ਼ ਚੀਜ਼ ਖਰੀਦ ਕੇ,
ਹਾਂਜੀ ਸਰ, ਜੋ ਮਰਜ਼ੀ ਸਮਾਨ ਪਰਚੇਸ ਕਰੇ, ਚਾਹੇ ਕਸਟਮਰ ਕਹੀਂ ਜੂਸਰ, ਮਿਕਸਰ, ਗ੍ਰਾਈਂਡਰ ਪਰਚੇਸ ਕਰਦਾ ਹੈ, ਚਾਹੇ ਕੋਈ ਆ ਕੇ ਕੂਲਰ ਪਰਚੇਸ ਕਰਦਾ ਹੈ, ਕੋਈ ਫ੍ਰਿਜ ਪਰਚੇਸ ਕਰਦਾ ਹੈ, L E D ਕਰਦਾ ਹੈ, ਕੋਈ ਵੀ ਸਟੋਰ ਤੋਂ ਖਰੀਦਦਾਰੀ ਦੇ ਉੱਤੇ ਕੂਪਨ ਦਿੱਤਾ।
ਮਤਲਬ ਕਿ ਛੋਟੀ ਤੋਂ ਛੋਟੀ ਚੀਜ਼ ਵੀ ਖਰੀਦਦਾ ਤਾਂ ਉਹ ਕੂਪਨ ਲੈਣ ਦਾ ਹੱਕਦਾਰ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੀ, ਤਾਂ ਇਸ ਤੋਂ ਇਲਾਵਾ ਹੁਣ ਉਹ ਆਪਾਂ ਏਸੀਆਂ ਤੇ ਆ ਜਾਈਏ ਤਾਂ ਕੀ ਕੀ ਸਰਵਿਸ ਲੈ ਕੇ ਆਉਂਗੀ ਫਿਰ?
ਏਸੀਆਂ ਦੇ ਉੱਤੇ ਸਰ ਤੁਹਾਡੇ ਕੋਲੋਂ ਚਾਰ ਚਾਰ ਗਿਫਟ ਇਸ ਵਾਰੀ ਫ੍ਰੀ ਦਿੱਤੇ ਜਾਣਗੇ। ਸਭ ਤੋਂ ਪਹਿਲੇ ਏਸੀ ਦੇ ਨਾਲ ਇੱਕ ਤੁਹਾਨੂੰ ਸੈਂਡਵਿਚ ਮੇਕਰ ਫ੍ਰੀ ਮਿਲੇਗਾ। ਸੈਂਡਵਿਚ ਮੇਕਰ ਤੋਂ ਬਾਅਦ ਇੱਕ ਤੁਹਾਨੂੰ ਏਸੀ ਦੇ ਕਵਰਸ ਫ੍ਰੀ ਮਿਲਣਗੇ। ਜਿਹੜਾ ਤੁਹਾਡੀ ਐਡ ਸ਼ੇਅਰ ਕਰਕੇ ਆਏਗਾ, ਜਿੱਦਾਂ ਕਿ ਮੈਂ ਹਰ ਵਾਰੀ ਸ਼ੇਅਰਿੰਗ ਗਿਫਟ ਇੱਕ ਜ਼ਰੂਰ ਰੱਖਦਾ, ਇਸ ਵਾਰੀ ਵੀ ਸ਼ੇਅਰਿੰਗ ਗਿਫਟ ਰੱਖਿਆ। ਸ਼ੇਅਰਿੰਗ ਗਿਫਟ ਇੱਕ ਇਲੈਕਟ੍ਰਿਕ ਕੈਟਲ ਫ੍ਰੀ ਮਿਲੇਗੀ, ਏਸੀ ਦਾ ਸਟੈਂਡ ਨਾਲ ਫ੍ਰੀ ਮਿਲੇਗਾ।
ਅੱਛਾ, ਜਿਹੜਾ ਐਡ ਸ਼ੇਅਰ ਕਰਕੇ ਤੁਹਾਡੇ ਕੋਲ ਪਹੁੰਚੇਗਾ ਤਾਂ ਉਸ ਨੂੰ ਵੱਖਰੇ ਤੌਰ ਤੇ ਇੱਕ ਗਿਫਟ ਦਿੱਤਾ ਜਾਵੇਗਾ,
ਬਿਲਕੁਲ ਇਲੈਕਟ੍ਰਿਕ ਕੈਟਲ ਮਿਲੇਗੀ। ਔਰ ਉਹਦੇ ਤੋਂ ਬਾਅਦ ਤੁਹਾਨੂੰ ਪਤਾ ਕਿ ਜਿੱਦਾਂ ਮੈਂ ਹਰ ਵਾਰੀ ਕੁਝ ਡਿਫਰੈਂਟ ਆਫਰ ਲਗਾਉਂਦਾ, ਜਿਹੜਾ ਬੰਦਾ ਪਰਚੇਜ਼ ਕਰਕੇ ਆਪਣੀ ਤੁਹਾਡੀ ਐਡ ਦੇ ਥੱਲੇ ਪੋਸਟ ਕਰੇਗਾ, ਉਹਨੂੰ ਦੋ ਐਕਸਟਰਾ ਗਿਫਟ ਨਾਲ ਦਿੱਤੇ ਜਾਣਗੇ।
ਮਤਲਬ ਕਿ ਜਿਹੜਾ ਵੀ ਇੱਥੋਂ ਖਰੀਦਦਾਰੀ ਕਰੇਗਾ ਉਸ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਪੋਸਟ।
ਕਮੈਂਟ ਸੈਕਸ਼ਨ ਦੇ ਵਿੱਚ ਉਹਦੀ ਫੋਟੋ ਅਪਲੋਡ ਕਰੇ, ਦੋ ਗਿਫਟ ਐਕਸਟਰਾ ਲਿਜਾਏ, ਮਤਲਬ ਇੱਕ ਏਸੀ ਲਿਜਾਣ ਤੇ ਛੇ ਗਿਫਟ ਨਾਲ ਦਿੱਤੇ ਜਾਊਗੇ। ਜ਼ੀਰੋ ਡਾਊਨ ਪੇਮੈਂਟ ਤੇ ਏਸੀ ਦਿੱਤਾ ਜਾਊਗਾ, ਜਿਹੜੀ ਮਰਜ਼ੀ ਕੰਪਨੀ ਦਾ ਏਸੀ ਲਗਾਇਆ ਜਾਏ। ਮਈ ਮਹੀਨੇ ਤੋਂ ਕਿਸ਼ਤ ਦੇਣੀ ਹੈ। ਤੁਹਾਡੀ ਰੋਜ਼ ਦੀ ਜਿਹੜੀ ਹੈ ਸਤਾਹਠ ਰੁਪਏ ਕਿਸ਼ਤ ਬਣੇਗੀ, ਮਤਲਬ ਦੋ ਹਜ਼ਾਰ ਰੁਪਏ ਮਹੀਨੇ ਤੱਕ ਦੀ ਕਿਸ਼ਤ ਬਣਾ ਕੇ ਦੇਵਾਂਗੇ। ਕੋਈ ਵਿਆਜ ਨਹੀਂ ਪਏਗਾ, ਕੋਈ ਹਿਡਨ ਚਾਰजेस ਨਹੀਂ ਹੈ। ਜਿੰਨੇ ਦਾ ਏਸੀ ਹੈ ਤੁਹਾਨੂੰ ਪਸੰਦ, ਕੋਈ ਫਾਈਲ ਖਰਚਾ ਨਹੀਂ ਹੈ। ਤੁਹਾਨੂੰ ਏਸੀ ਪਸੰਦ ਆਇਆ, ਸਮਝੋ ਤੀਹ ਹਜ਼ਾਰ ਦਾ, ਤੁਹਾਡੀਆਂ ਦੋ ਹਜ਼ਾਰ ਦੀਆਂ ਪੰਦਰਾਂ ਮਹੀਨੇ ਦੀਆਂ ਕਿਸ਼ਤਾਂ ਬਣਨਗੀਆਂ। ਕੋਈ ਐਕਸਟਰਾ ਓਵਰ ਐਂਡ ਅਬਵ ਖਰਚਾ ਕੁਝ ਨਹੀਂ ਪਏਗਾ।
ਸਰ, ਜਿਵੇਂ ਆਪਾਂ ਤੁਸੀਂ ਕਮੈਂਟ ਬਾਕਸ ਦੀ ਗੱਲ ਕੀਤੀ ਹੈ, ਤੇ ਕਈ ਵਾਰ ਲੋਕਾਂ ਦੇ ਇਸ ਤਰ੍ਹਾਂ ਦੇ ਕਮੈਂਟ ਵੀ ਆਉਂਦੇ ਨੇ ਕਿ ਬੱਤਰਾ ਸਾਹਿਬ ਜੋ ਕਹਿੰਦੇ ਨੇ ਉਹ ਕਰਦੇ ਨਹੀਂ, ਕਿਉਂਕਿ ਮੈਂ ਇੱਕ ਨਿਰਪੱਖ ਅਦਾਰਾ ਹੋਣ ਦੇ ਨਾਤੇ ਮੇਰਾ ਇਹ ਵੀ ਫਰਜ਼ ਬਣਦਾ ਮੈਂ ਤੁਹਾਡੇ ਕੋਲ ਸਵਾਲ ਪੁੱਛਾਂ,
ਸਰ ਦੇਖੋ, ਜੇ ਤਾਂ ਸਰ ਦੇਖੋ, ਤੁਹਾਨੂੰ ਜਿੱਦਾਂ ਤੁਹਾਨੂੰ ਮੇਰੀ ਆਦਤ ਦਾ ਪਤਾ ਹੈ, ਸਾਡੀ ਐਸੋਸੀਏਸ਼ਨ ਚੱਲਦੇ ਆ ਤਿੰਨ ਸਾਲ ਹੋ ਗਏ ਆ, ਤੁਸੀਂ ਮੇਰੀ ਹਰ ਵਾਰੀ ਐਡ ਕਵਰ ਕਰਦੇ ਹੋ, ਤਾਂ ਜੇ ਤੁਹਾਨੂੰ ਪਤਾ ਹੋਏ ਕਿ ਮੈਂ ਫਰਾਡ ਐਡ ਦੇ ਰਿਹਾ, ਤਾਂ ਸ਼ਾਇਦ ਤੁਹਾਨੂੰ ਆਪਣੇ ਪੇਜ ਦੇ ਵੀ ਵਿਊਅਰਸ ਦਾ ਪਤਾ ਕਿ ਸ਼ਾਇਦ ਤੁਹਾਡੇ ਲਈ ਵੀ ਨੈਗੇਟਿਵ ਆ ਸਕਦੇ ਆ ਕਮੈਂਟ ਕਿ ਜੀ ਚੇਤਨ ਕਸ਼ਯਪ ਜੀ, ਤੁਸੀਂ ਗਲਤ ਐਡ ਕਰਦੇ ਹੋ, ਸਾਨੂੰ ਗਿਫਟ ਨਹੀਂ ਦਿੰਦੇ ਆ ਜਾਂ ਕੁਝ। ਉਹਦੇ 'ਚ ਸਰ ਤੁਹਾਡਾ ਵੀ ਪੇਜ ਡੀਗ੍ਰੇਡ ਹੋਏਗਾ। ਬਟ ਜੇ ਤੁਹਾਨੂੰ ਪਤਾ ਹੈ ਕਿ ਆਫਰ ਸਹੀ ਹੈ, ਤੁਸੀਂ ਤਾਂ ਹੀ ਹਰ ਵਾਰੀ ਮੇਰੇ ਕੋਲ ਆ ਕੇ ਐਕਸਕਲੂਸਿਵ ਮੇਰੇ ਲਈ ਆਫਰਸ ਜਿੱਦਾਂ ਆਪਾਂ।
ਕਿਉਂਕਿ ਬਹੁਤ ਸਾਰੇ ਲੋਕਾਂ ਨੇ ਲਾਸਟ ਟਾਈਮ ਵੀ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਖਰੀਦਦਾਰੀ ਕਰਦੇ ਦੀ ਆਪਣੀਆਂ ਫੋਟੋਜ਼ ਉਹਦੇ ਵਿੱਚ ਸੈਂਡ ਕੀਤੀਆਂ ਸੀਗੀਆਂ ਜੀ।
ਬਿਲਕੁਲ ਬਿਲਕੁਲ ਸਰ, ਪਹਿਲੀ ਚੀਜ਼ ਕੀ ਹੈ, ਬੱਤਰਾ ਬ੍ਰਦਰਜ਼ ਤੇ ਜੇ ਚਾਰ ਸਾਲ ਤੋਂ ਲਗਾਤਾਰ ਐਡ ਲੱਗ ਰਹੀ ਹੈ, ਉਹਦਾ ਮੋਟਿਵ ਆਹੀ ਹੈ ਕਿ ਜਿਹੜੀ ਐਡ ਹੈ ਉਹ ਟੋਟਲੀ ਜੈਨੂਇਨ ਹੁੰਦੀ ਹੈ। ਪ੍ਰੋਡਕਟਸ ਜਿੰਨੇ ਵੀ ਮਿਲਣਗੇ, ਉਹ ਨਾਲ ਐਕਸਕਲੂਸਿਵ ਗਿਫਟਸ ਦਿੱਤੇ ਜਾਣਗੇ। ਇਹਦੇ 'ਚ ਕੋਈ ਉਹ ਨਹੀਂ ਹੈ ਕਿ ਗਿਫਟ ਨਹੀਂ ਦਿੱਤੇ ਜਾਣਗੇ ਸਰ। ਬਾਕੀ ਜਿਹੜੇ ਮਿਸਲੇਨੀਅਸ ਲੋਕ ਤਾਂ ਤੁਹਾਨੂੰ ਪਤਾ ਹਰ ਪੇਜ ਦੇ ਵਿੱਚ ਹੁੰਦਾ ਹੀ ਹੈ, ਕਈ ਵਾਰੀ ਕੰਪੀਟੀਟਰਸ ਪਾ ਦਿੰਦੇ ਆ ਕੁਝ। ਆਫਰ ਜਿਹੜੇ ਆ ਮਿਲਣਗੇ, ਪਹਿਲੇ ਆਫਰਸ ਦਿੱਤੇ ਜਾਊਗੇ, ਏਸੀ ਬਾਅਦ ਚੋਂ ਦਿੱਤਾ ਜਾਊਗਾ।
ਜੀ। ਬੱਤਰਾ ਸਾਹਿਬ, ਏਸੀਆਂ ਤੋਂ ਇਲਾਵਾ ਆਪਾਂ ਕੂਲਰਾਂ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਕੰਪਨੀ ਦੇ ਕੂਲਰ ਆਪਣੇ ਕੋਲ ਅਵੇਲੇਬਲ ਨੇ? ਕਿਉਂਕਿ ਹਰ ਇੱਕ ਵਿਅਕਤੀ ਦੀ ਪਹੁੰਚ ਵਿੱਚ ਨਹੀਂ ਹੁੰਦਾ ਕਿ ਏਸੀ ਨੂੰ ਖਰੀਦ ਸਕਣਾ ਜੀ।
ਬਿਲਕੁਲ ਸਰ, ਪਹਿਲੀ ਚੀਜ਼ ਕੂਲਰਸ ਵੀ ਮੇਰੇ ਕੋਲ ਜਿੱਦਾਂ ਸਰ ਸਾਰੇ ਏਸੀਜ਼ ਬ੍ਰਾਂਡਡ ਹੈ, ਕੂਲਰ ਵੀ ਮੇਰੇ ਕੋਲ ਬ੍ਰਾਂਡਡ ਹੈ। ਦੇਸੀ ਕੂਲਰ ਆਪਾਂ ਡੀਲ ਨਹੀਂ ਕਰਦੇ, ਜਿਹੜੇ ਲੋਕਲ ਮਾਰਕੀਟ ਵਾਲੇ ਆ। ਆਪਾਂ ਤਾਂ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਅੱਜ ਦੀ ਡੇਟ 'ਚ ਦੇਸੀ ਕੂਲਰ ਵਿਕ ਰਹੇ। ਮੇਰੇ ਕੋਲ ਜਿੰਨੇ ਕੂਲਰ ਲਾਉਂਗੇ, ਪਹਿਲੇ ਉਹਨੂੰ ਬਕਾਇਦਾ YouTube ਕਰੋ, Google ਤੇ ਪਾ ਕੇ ਦੇਖੋ, ਮਾਡਲਸ ਆਣਗੇ, ਉੱਥੇ ਪ੍ਰਾਈਸ ਚੈੱਕ ਕਰੋ, ਫਿਰ ਮੇਰੇ ਤੋਂ ਲਿਜਾਓ। ਜੋ ਆਫਰ ਆਨਲਾਈਨ ਲੱਗਾ ਹੋਊਗਾ, ਉਹਦੇ ਨਾਲੋਂ ਸਸਤੇ ਮਿਲਣਗੇ, ਵਿਦ ਗਿਫਟ ਮਿਲਣਗੇ। ਮੇਰੇ ਕੋਲ ਕੂਲਰ ਤੁਹਾਨੂੰ ਲਿਊਮੀਨਸ ਦਾ ਮਿਲ ਜਾਏਗਾ, ਲਿਵਪਿਓਰ ਦਾ ਮਿਲ ਜਾਏਗਾ, ਸਿੰਫਨੀ ਦਾ ਮਿਲ ਜਾਏਗਾ, ਮਹਾ ਮੂਨੇਅਰ ਦੀ ਮਹਾਬਲੀ ਸੀਰੀਜ਼ ਆ ਗਈ ਆ, ਉਹ ਤੁਹਾਨੂੰ ਸੀਰੀਜ਼ ਮਿਲ ਜਾਏਗੀ, ਕੈਂਸਟਾਰ ਦੇ ਕੂਲਰ ਮਿਲ ਜਾਣਗੇ, ਬਜਾਜ ਦੇ ਮਿਲਣਗੇ, ਸਾਰੇ ਕੂਲਰਸ ਬ੍ਰਾਂਡਡ ਮਿਲਣਗੇ।
ਤੇ ਕੂਲਰਾਂ ਦੇ ਨਾਲ ਫਿਰ ਕੀ ਆਫਰਸ ਲੈ ਕੇ ਆਏ ਹੋ, ਕਿਹੜੇ ਗਿਫਟ ਮਿਲਣਗੇ ਜੀ?
ਕੂਲਰ ਦੀ ਸਰ ਕੋਈ ਵੀ ਖਰੀ ਕੂਲਰ ਦੀ ਖਰੀਦਦਾਰੀ ਤੇ ਸਰ ਇੱਕ ਤੁਹਾਨੂੰ ਆਰਓ ਫਿਲਟਰ ਪਚਾਸੀ ਸੌ ਰੁਪਏ ਦਾ ਬਿਲਕੁਲ ਫ੍ਰੀ ਮਿਲੇਗਾ ਤੇ ਨਾਲ ਇੱਕ ਮਿਕਸੀ ਫ੍ਰੀ ਮਿਲੇਗੀ। ਜਿਹੜਾ ਐਡ ਸ਼ੇਅਰ ਕਰਕੇ ਆਏਗਾ, ਉਸ ਬੰਦੇ ਨੂੰ ਨਾਲ ਆਪਾਂ ਇਲੈਕਟ੍ਰਿਕ ਕੈਟਲ ਦਵਾਂਗੇ ਤੇ ਜਿਹੜਾ ਬੰਦਾ ਐਡ ਪੋਸਟ ਕਰੇਗਾ, ਉਹਨੂੰ ਦੋ ਗਿਫਟ ਹੈ। ਮਤਲਬ ਇੱਕ ਕੂਲਰ ਦੇ ਨਾਲ ਪੰਜ ਗਿਫਟ ਸਰ, ਪਲੱਸ ਲੱਕੀ ਡਰਾ ਵੱਖਰਾ।
ਮਤਲਬ ਇੱਕ ਕੂਲਰ ਦੇ ਨਾਲ ਚਾਰ ਗਿਫਟ ਹੈ ਜੀ, ਪੰਜ ਗਿਫਟ ਹੈ। ਅੱਛਾ, ਉਹ ਲੱਕੀ ਡਰਾਅ ਵੱਖਰਾ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਆਪਾਂ ਕੂਲਰਾਂ ਦੀ ਗੱਲ ਕਰੀਏ ਤਾਂ ਇਹ ਵੀ ਪਲਾਸਟਿਕ ਐਂਡ ਲੋਹੇ ਦੀ ਬੋਡੀ ਦੇ ਵਿੱਚ ਆਉਂਦੇ ਨੇ ਜੀ, ਆਪਣੇ ਕੋਲ ਕਿਹੜੇ ਅਵੇਲੇਬਲ ਨੇ ਜੀ?
ਦੋਨਾਂ ਦੇ ਵਿੱਚ ਅਵੇਲੇਬਲ ਆ ਮੇਰੇ ਕੋਲ ਸਰ। ਦੋਨੋਂ ਕੂਲਰ ਅਵੇਲੇਬਲ ਹੈ। ਪਲਾਸਟਿਕ ਚ ਚਾਹੀਦੇ ਤੁਹਾਨੂੰ, ਪਲਾਸਟਿਕ ਦੇ ਵੀ ਮਿਲ ਜਾਊਗੇ, ਮੈਟਲ ਦੇ ਵਿੱਚ ਚਾਹੀਦੇ, ਮੈਟਲ ਦੇ ਵੀ ਮਿਲ ਜਾਊਗੇ। ਅੱਜ ਕੱਲ੍ਹ ਜਿੱਦਾਂ ਥਾਰ ਕੂਲਰਾਂ ਦਾ ਟ੍ਰੈਂਡ ਹੈ, ਹੈਵੀ ਬਾਡੀ, ਉਹ ਵੀ ਕੂਲਰ, ਸਾਰੇ ਤਰ੍ਹਾਂ ਦੇ ਕੂਲਰ ਘੱਟੋ ਘੱਟ ਚਾਲੀ ਮਾਡਲ ਮੇਰੇ ਕੋਲ ਡਿਸਪਲੇ ਤੇ ਲੱਗੇ।
ਅੱਛਾ, ਇੱਕ ਤਾਂ ਇੱਕ ਅੱਜ ਕੱਲ੍ਹ ਆਪਾਂ ਹੋਰ ਦੇਖਦੇ ਹਾਂ, YouTube ਤੇ ਵੀਡੀਓਜ਼ ਵੇਖਦੇ ਹਾਂ ਕਿ ਕੂਲਰਾਂ ਦੇ ਵਿੱਚ ਬਰਫ਼ ਵੀ ਪੈ ਜਾਂਦੀ ਹੈ, ਇਸ ਤਰ੍ਹਾਂ ਦੇ ਉਹ ਬਣੇ ਹੋਏ ਨੇ ਜੀ।
ਬਿਲਕੁਲ ਸਰ, ਸਾਰੇ ਤਰ੍ਹਾਂ ਦੇ ਬ੍ਰਾਂਡਡ ਕੂਲਰਸ ਆਪਣੇ ਕੋਲ ਹੈਗੇ ਆ। ਤੁਸੀਂ ਆਈਸ ਕੂਲਰ ਚਾਹੀਦਾ, ਹਨੀਕੌਮ ਪੈਡ ਵਾਲੇ ਕੂਲਰ ਚਾਹੀਦੇ ਆ ਤੁਹਾਨੂੰ, ਹੈਵੀ ਬਾਡੀ ਕੂਲਰ ਚਾਹੀਦੇ ਆ, ਸਵਿੰਗ ਵਾਲੇ ਚਾਹੀਦੇ ਆ, ਇਨਵਰਟਰ ਆਪਰੇਟੇਬਲ, ਸਾਰੇ ਤਰ੍ਹਾਂ ਦੇ ਕੂਲਰ ਸਾਡੇ ਕੋਲ ਅਵੇਲੇਬਲ।
ਸੋ ਕੂਲਰਾਂ ਤੇ ਏਸੀਆਂ ਤੋਂ ਇਲਾਵਾ ਜੇਕਰ ਆਪਾਂ ਫਰਿੱਜਾਂ ਦੀ ਗੱਲ ਕਰੀਏ, ਵਾਸ਼ਿੰਗ ਮਸ਼ੀਨਸ ਦੀ ਗੱਲ ਕਰੀਏ, ਐਲ ਈ ਡੀ ਦੀ ਗੱਲ ਕਰੀਏ, ਤਾਂ ਇਹਨਾਂ ਤਿੰਨਾਂ ਪ੍ਰੋਡਕਟਾਂ ਨੂੰ ਲੈ ਕੇ ਵੀ ਬਤਰਾ ਇਲੈਕਟ੍ਰੋਨਿਕਸ ਵੱਲੋਂ ਸ਼ਾਨਦਾਰ ਆਫਰਸ ਆਪਣੇ ਗ੍ਰਾਹਕਾਂ ਦੇ ਲਈ ਲਿਆਂਦੀਆਂ ਗਈਆਂ ਨੇ। ਸੋ ਕੀ ਕੀ ਆਫਰਸ ਨੇ ਸੈਮ ਜੀ? ਕੂਲਰ ਏਸੀ ਦੇ ਤਾਂ ਦੱਸ ਦਿੱਤੀਆਂ, ਹੁਣ ਆਪਾਂ ਵਾਸ਼ਿੰਗ ਮਸ਼ੀਨਸ ਦੀ ਗੱਲ ਕਰ ਲਈਏ, ਫਰਿੱਜਾਂ ਦੀ ਗੱਲ ਕਰ ਲਈਏ, ਐਲ ਈ ਡੀ ਪੈਨਲ ਦੀ ਗੱਲ ਕਰ ਲਈਏ।
ਬਿਲਕੁਲ ਸਰ, ਸਾਰਿਆਂ ਦੇ ਨਾਲ ਗਿਫਟਸ ਮਿਲਣਗੇ ਤੁਹਾਨੂੰ, ਤਿੰਨ ਤਿੰਨ ਚਾਰ ਚਾਰ ਗਿਫਟ ਹੈ। ਕੋਈ ਤੁਸੀਂ ਜਿੱਦਾਂ ਫ੍ਰਿਜ ਲੈਂਦੇ ਹੋ, ਫ੍ਰਿਜ ਦੇ ਨਾਲ ਮਿਕਸੀ ਫ੍ਰੀ ਹੈ, ਸੈਂਡਵਿਚ ਮੇਕਰ ਫ੍ਰੀ ਹੈ। ਸ਼ੇਅਰ ਕਰਕੇ ਆਉਂਗੇ, ਉਹਦੇ ਨਾਲ ਕੈਟਲ ਫ੍ਰੀ ਮਿਲੇਗੀ। ਐਡ ਪੋਸਟ ਕਰੋਗੇ, ਦੋ ਗਿਫਟ ਅਲੱਗ ਮਿਲਣਗੇ। ਪੰਜ ਗਿਫਟ ਤਾਂ ਹਰ ਚੀਜ਼ ਨਾਲ ਹੈ। ਹੁਣ ਤੁਸੀਂ
ਮਤਲਬ ਕਿ ਜਿਵੇਂ ਏਸੀ, ਕੂਲਰ ਤੇ ਪੰਜ ਗਿਫਟ ਹੈ, ਤਾਂ ਇਹਨਾਂ ਤਿੰਨਾਂ ਚੀਜ਼ਾਂ ਦੇ ਵੀ ਪੰਜ ਗਿਫਟ ਰਹਿਣਗੇ ਜੀ।
ਬਿਲਕੁਲ ਬਿਲਕੁਲ, ਹਰ ਪ੍ਰੋਡਕਟ ਦੇ ਨਾਲ ਚਾਰ ਤੋਂ ਪੰਜ ਗਿਫਟ ਦਿੱਤੇ ਜਾਊਗੇ। ਨਾਲ ਲੱਕੀ ਡਰਾਅ ਦਾ ਇੱਕ ਆਪਸ਼ਨ ਕਸਟਮਰ ਦੇ ਲਈ ਬਣਾਇਆ ਗਿਆ ਹੈ। L E D purchase ਕਰਦੇ ਹੋ, L E D ਦੇ ਨਾਲ ਤੁਹਾਨੂੰ ਇੱਕ ਆਰ ਓ ਫ੍ਰੀ ਮਿਲੇਗਾ, ਇੱਕ ਉਹਦੇ ਨਾਲ ਸੈਂਡਵਿਚ ਮੇਕਰ ਫ੍ਰੀ ਹੈ, ਇੱਕ ਮਿਕਸੀ ਫ੍ਰੀ ਹੈ, ਇੱਕ ਇਲੈਕਟ੍ਰਿਕ ਬਾਰਬੀਕਿਊ ਫ੍ਰੀ ਹੈ।
ਜਿੱਦਾਂ ਕਿ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਹਾਈਜੀਨਿਕ ਕੌਨਸ਼ੀਅਸ ਹੋ ਚੁੱਕੇ ਆ, ਇਲੈਕਟ੍ਰਿਕ ਬਾਰਬੀਕਿਊਜ਼ ਆ ਗਏ, ਬਾਰਬੀਕਿਊ ਨਾ
ਓਕੇ ਜੀ। ਅੱਛਾ, ਗਿਫਟਾਂ ਦਾ ਤਾਂ ਭੰਡਾਰ ਲਾਤਾ BatraElectronics ਨੇ, ਉਹ ਗਿਫਟ ਕੰਪਨੀ ਦੇ ਹੋਣਗੇ ਕਿ ਦੇਸੀ ਮਾਰਕਾ ਹੋਣਗੇ ਜੀ ਫਿਰ ਉਹ?
ਸਾਰੇ ਗਿਫਟ ਕੰਪਨੀ ਦੇ ਹੋਣਗੇ। ਗਿਫਟਾਂ ਦੀ ਵੀ ਨਾਲ ਗਾਰੰਟੀ ਦਿੱਤੀ ਜਾਵੇਗੀ, ਜਿੱਦਾਂ ਕਿ ਆਰਓ ਹੈ, ਆਰਓ ਦੀ ਵੀ ਇੱਕ ਸਾਲ ਦੀ ਗਾਰੰਟੀ ਨਾਲ ਮਿਲੇਗੀ। ਮਿਕਸੀ ਹੈ ਤੁਹਾਡੀ, ਮਿਕਸੀ ਇੱਕ ਸਾਲ ਚ ਖਰਾਬ ਹੋ ਗਈ, ਬਦਲ ਕੇ ਨਵੀਂ ਮਿਲੂਗੀ। ਸੈਂਡਵਿਚ ਮੇਕਰ ਖਰਾਬ ਹੋ ਗਿਆ, ਆ ਨਹੀਂ ਹੈਗਾ ਕਿ ਸਰ ਗਿਫਟ ਹੈ ਤਾਂ ਗਿਫਟ ਦੇਸੀ ਹੈ, ਗਿਫਟ ਵੀ ਜਿਹੜੇ ਆ ਸਾਰੇ ਬ੍ਰਾਂਡਡ ਹੈ। ਤੁਹਾਨੂੰ ਮੈਂ ਪਹਿਲੇ ਹੀ ਕਿਹਾ ਕਿ ਮੇਰੇ ਕੋਲ ਕੋਈ ਵੀ ਤੁਸੀਂ ਪ੍ਰੋਡਕਟ ਆ ਕੇ ਦੇਖੋ, ਉਹਨੂੰ ਪਹਿਲੇ ਗੂਗਲ ਕਰੋ, ਹਰ ਚੀਜ਼ ਗੂਗਲ ਤੇ ਮਿਲੇਗੀ ਔਰ ਤੁਹਾਨੂੰ ਪਤਾ ਗੂਗਲ ਤੇ ਸਿਰਫ ਬ੍ਰਾਂਡ ਮਿਲੇਗਾ, ਨਾਨ ਬ੍ਰਾਂਡਡ ਮਿਲਦਾ ਨਹੀਂ।
ਅੱਛਾ, ਫਰਿੱਜ ਆਪਣੇ ਕੋਲ ਕਿੰਨੇ ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਲੀਟਰ ਤੱਕ ਅਵੇਲੇਬਲ ਹੈ ਜੀ?
ਮੇਰੇ ਕੋਲ ਸਰ ਇੱਕ ਸੌ ਅੱਸੀ ਲੀਟਰ ਤੋਂ ਲੈ ਕੇ ਦੋ ਡੋਰ, ਤਿੰਨ ਡੋਰ, ਚਾਰ ਡੋਰ ਸਾਰੇ ਤਰ੍ਹਾਂ ਦੇ ਫ੍ਰਿਜ ਅਵੇਲੇਬਲ ਹੈ। ਕਮਰਸ਼ੀਅਲ ਫ੍ਰਿਜ ਲੈਣਾ, ਮੇਰੇ ਕੋਲ ਵਿਜ਼ੀ ਕੂਲਰਸ ਅਵੇਲੇਬਲ ਹੈ, ਡੀਪ ਫ੍ਰੀਜ਼ਰ ਅਵੇਲੇਬਲ ਹੈ। ਹਰ ਤਰ੍ਹਾਂ ਦੇ ਗਲਾਸ ਵਾਲੇ ਫ੍ਰਿਜ ਚਾਹੀਦੇ ਉਹ ਚਾਹੀਦੇ ਹੈ, ਕੰਬੋ ਵਾਲੇ ਫ੍ਰਿਜ ਚਾਹੀਦੇ, ਕੰਬੋ ਫ੍ਰਿਜ ਅਵੇਲੇਬਲ ਹੈ। ਹਰ ਤਰ੍ਹਾਂ ਦੇ ਪ੍ਰੋਡਕਟਸ ਆਪਣੇ ਕੋਲ ਅਵੇਲੇਬਲ ਹੈ।
ਇਹਨਾਂ ਤੇ ਵੀ ਈ ਐਮ I ਜਿਹੜੀ ਫੈਸਿਲਿਟੀ ਅਵੇਲੇਬਲ ਹੈ ਜੀ?
ਸਾਰਿਆਂ ਦੇ ਉੱਤੇ ਬਿਨਾਂ ਪ੍ਰੋਸੈਸਿੰਗ ਫੀਸ ਤੋਂ ਦਸ ਦਿਨਾਂ ਦੇ ਲਈ ਆਫਰ ਹੈ। ਚਾਹੇ ਤੁਸੀਂ ਮੇਰੇ ਕੋਲੋਂ ਬਜਾਜ ਫਾਈਨਾਂਸ ਕਰਾਓ, ਐਚ ਡੀ ਬੀ ਫਾਈਨਾਂਸ ਕਰਾਓ, H D F C ਤੋਂ ਕਰਾਓ, ਟੀ ਵੀ ਐਸ ਕ੍ਰੈਡਿਟ ਕਰਾਓ, ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਓ ਸਿਰਫ।
ਅੱਛਾ, ਇੱਕ ਸਵਾਲ ਹੋਰ ਆ, ਆਪਾਂ ਇਹ ਵੀ ਸਾਰੇ ਡਾਕੂਮੈਂਟਸ ਗਿਣਵਾ ਦੇਵਾਂਗੇ। ਕੂਲਰਾਂ ਦੀ ਆਪਾਂ ਏਸੀ ਜਾਂ ਕੂਲਰ ਦੀ ਆਪਾਂ ਕੋਸਟ ਦੀ ਗੱਲ ਕਰੀਏ, ਏਸੀ ਕਾਫੀ ਮਹਿੰਗੇ ਹੁੰਦੇ ਨੇ, ਕੂਲਰ ਕਾਫੀ ਸਸਤੇ ਹੁੰਦੇ ਨੇ। ਕੂਲਰ ਵੀ ਕੂਲਰਾਂ ਤੇ ਵੀ ਇਹ ਸਹੂਲਤ ਹੈ ਜੀ ਈ ਐਮ I ਦੀ?
ਸਾਰਿਆਂ ਤੇ ਸਰ, ਕੂਲਰ ਦੇ ਉੱਤੇ ਸਿਰਫ ਨੌ ਸੌ ਰੁਪਏ ਜਾਂ ਹਜ਼ਾਰ ਰੁਪਏ ਮਹੀਨਾ ਕਿਸ਼ਤ ਹੋਗੀ। ਫਰਜ਼ ਕਰੋ ਕਸਟਮਰ ਨੇ ਸੋਲਾਂ ਹਜ਼ਾਰ ਰੁਪਏ ਦਾ ਕੂਲਰ ਪਰਚੇਸ ਕਰ ਲਿਆ, ਉਹਨੂੰ ਹਜ਼ਾਰ ਰੁਪਏ ਦੀਆਂ ਸੋਲਾਂ ਕਿਸ਼ਤਾਂ ਬਣਾ ਕੇ ਦਿੱਤੀਆਂ ਜਾਊਗੀਆਂ without any file cost, without any hidden cost. ਸੋਲਾਂ ਹਜ਼ਾਰ ਦਾ ਕੂਲਰ ਹੈ ਤਾਂ ਹਜ਼ਾਰ ਰੁਪਏ ਦੀਆਂ ਸੋਲਾਂ ਕਿਸ਼ਤਾਂ।
ਜੀ, ਤਾਂ ਇਸੇ ਤਰ੍ਹਾਂ ਆਪਾਂ ਐਲ ਈ ਡੀ ਦੀ ਗੱਲ ਕਰ ਲਈਏ, ਕਿੰਨੀ ਇੰਚੀ ਤੋਂ ਲੈ ਕੇ ਕਿੰਨੇ ਇੰਚ ਤੱਕ ਅਵੇਲੇਬਲ ਨੇ, ਪਲੱਸ ਬ੍ਰਾਂਡ ਆਪਣੇ ਦੱਸ ਦਿਓ ਜ਼ਰੂਰ ਜੀ।
ਮੇਰੇ ਕੋਲ ਸਰ ਮੇਰੇ ਕੋਲ ਸਰ ਸਾਰੇ ਬ੍ਰਾਂਡਡ ਟੀਵੀਜ਼ ਅਵੇਲੇਬਲ ਹੈ। ਤੁਹਾਨੂੰ ਮੇਰੇ ਕੋਲੋਂ ਐਲ ਈ ਡੀ ਚਾਹੀਦੀ ਹੈ, ਮੇਰੇ ਕੋਲ ਹਾਇਰ ਦੀ ਐਲ ਈ ਡੀਜ਼ ਅਵੇਲੇਬਲ ਹੈ, ਐਲ ਜੀ ਦੀਆਂ ਅਵੇਲੇਬਲ ਹੈ, ਸੋਨੀ ਦੀ ਅਵੇਲੇਬਲ ਹੈ, ਪੈਨਾਸੋਨਿਕ ਅਵੇਲੇਬਲ ਹੈ, ਉਸ ਤੋਂ ਬਾਅਦ ਕਰਾਊਨ ਦੀਆਂ ਐਲ ਈ ਡੀਜ਼ ਅਵੇਲੇਬਲ ਹੈ। ਹਰ ਤਰ੍ਹਾਂ ਦੇ ਬਜਟ ਦੇ ਲਈ ਮੇਰੇ ਕੋਲ ਸਰ ਐਲ ਈ ਡੀ ਹੈ। ਤੁਸੀਂ ਪ੍ਰੀਮੀਅਮ ਤੋਂ ਪ੍ਰੀਮੀਅਮ ਸੋਨੀ, ਹਾਇਰ, ਐਲ ਜੀ ਚ ਜਾਣਾ ਚਾਹੋ, ਉਹ ਵੀ ਅਵੇਲੇਬਲ ਹੈ। ਕਸਟਮਰ ਥੋੜਾ ਆ ਜਾਂਦਾ ਜੇ ਥੋੜੀ ਰੀਜ਼ਨੇਬਲ ਚਾਹੀਦੀ ਹੈ, ਮੇਰੇ ਕੋਲ ਉਹਦੇ ਚ ਵੀ ਨਾਨ ਬ੍ਰਾਂਡਡ ਦੇਸੀ ਸਟਿੱਕਰਾਂ ਵਾਲਾ ਮਾਲ ਕੋਈ ਨਹੀਂ ਹੈ। ਮੇਰੇ ਕੋਲ ਉਹਦੇ ਚ ਤੁਹਾਨੂੰ ਕਰਾਊਨ ਦੀਆਂ ਐਲਈਡੀਆਂ ਮਿਲੂਗੀਆਂ, ਸੈਨਿਓ ਮਿਲੂਗੀ, ਬਲਿੰਟੈਕ ਮਿਲੂਗੀ, ਸੋਨੀ ਵਿਜ਼ਨ ਮਿਲੂਗੀ। ਸਾਰੇ ਰਜਿਸਟਰਡ ਬ੍ਰਾਂਡਸ ਹੈ। ਨੈਟ ਤੇ ਸਟੱਡੀ ਕਰੋ ਆ ਕੇ ਮਾਲ।
ਅੱਛਾ, ਜਿਹੜੇ ਤੁਸੀਂ ਪੰਜ ਗਿਫਟ ਗਿਣਾਏ ਨੇ, ਇਹ ਬੱਤੀ ਇੰਚੀ ਦੀ ਐਲ ਈ ਡੀ ਦੇ ਨਾਲ ਵੀ ਮਿਲਣਗੇ ਜਾਂ ਇਸ ਤੋਂ ਉੱਪਰ ਵਾਲੇ ਜੀ?
ਤਰਤਾਲੀ ਇੰਚ ਤੋਂ ਉੱਪਰ ਐਲ ਈ ਡੀ ਦੇ ਨਾਲ ਕੋਈ ਵੀ, ਕਿਉਂਕਿ ਸਰ ਅੱਜ ਕੱਲ ਬੱਤੀ ਇੰਚ ਦੀ, ਬਿਲਕੁਲ, ਕਿਉਂਕਿ ਸਰ ਬੱਤੀ ਇੰਚ ਦੀ ਤਾਂ ਹੁਣ ਸਿਰਫ ਕੈਮਰੇ ਵਗੈਰਾ ਦੇ ਲਈ ਯੂਜ਼ ਹੁੰਦੀ ਹੈ।
ਅੱਛਾ, ਤਰਤਾਲੀ ਇੰਚ ਦੀ ਜਿਹੜੀ ਖਰੀਦੇਗਾ ਉਹਨੂੰ ਪੰਜ ਗਿਫਟ ਮਿਲਣਗੇ।
ਜਿਹੜੇ ਅੱਜ ਕੱਲ ਜਿਹੜੇ ਬੇਸਿਕ ਡੋਮੈਸਟਿਕ ਪ੍ਰੋਡਕਟਸ ਹੈ, ਤਰਤਾਲੀ ਇੰਚਸ, ਪੰਜਾਹ ਇੰਚੀ, ਪਚਵੰਜਾ ਇੰਚ, ਅਠਵੰਜਾ ਇੰਚ, ਪੈਂਹਠ ਇੰਚ, ਪਚੱਤਰ ਇੰਚ ਸਾਰੇ ਅਵੇਲੇਬਲ ਹੈ ਔਰ ਸਾਰਿਆਂ ਦੇ ਨਾਲ ਪੰਜ ਗਿਫਟ ਮਿਲੇਗੇ।
ਤੇ ਵਾਸ਼ਿੰਗ ਮਸ਼ੀਨਸ ਦੀ ਆਪਾਂ ਹੁਣ ਗੱਲ ਕਰ ਲਈਏ ਤਾਂ ਇਸ ਨੂੰ ਲੈ ਕੇ ਵੀ ਚਲੋ ਆਫਰਸ ਬਾਰੇ ਤਾਂ ਤੁਸੀਂ ਪਹਿਲੇ ਹੀ ਦੱਸ ਦਿੱਤਾ ਹੋਇਆ ਕਿ ਵਾਸ਼ਿੰਗ ਮਸ਼ੀਨਸ ਦੇ ਨਾਲ ਵੀ ਪੰਜ ਤਰ੍ਹਾਂ ਦੇ ਜਿਹੜੇ ਗਿਫਟ ਫ੍ਰੀ ਹੈ ਜੀ।
ਆਫਰਸ ਹੈ, ਬਿਲਕੁਲ ਹੈ, ਬਿਲਕੁਲ ਸਰ।
ਤੇ ਹੁਣ ਕਸਟਮਰ ਨੂੰ ਜੇ ਕੁਝ ਕਹਿਣਾ ਹੋਵੇ, ਜੇ ਤੁਹਾਡੇ ਵੀਡੀਓ ਵੇਖ ਰਹੇ ਨੇ, ਕੀ ਕਹਿਣਾ ਉਹਨਾਂ ਨੂੰ ਐਂਡ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਸਰ ਜਿਹੜਾ ਵੀ ਆਏ ਆਪਣੇ ਕੋਲ ਜੀ ਸਦਕੇ ਆਓ, ਪਹਿਲੇ ਤਾਂ ਆ ਕੇ ਆਪਣੀ ਪਰਚੇਜ਼ ਕਰੋ। ਜਿਹੜੇ ਲੋਕਾਂ ਨੂੰ ਪਤਾ ਹੈ ਕਿ ਮੇਰੇ ਕੋਲੋਂ ਪਰਚੇਜ਼ ਕਰ ਰਹੇ, ਜਿੱਦਾਂ ਕਿ ਪਿਛਲੇ ਤਿੰਨ ਸਾਲਾਂ ਤੋਂ ਆਪਾਂ ਲਗਾਤਾਰ ਐਡ ਲਗਾ ਰਹੇ ਹਾਂ, ਰਿਪੀਟ ਕਸਟਮਰ ਬਹੁਤ ਜ਼ਿਆਦਾ ਹੈ। ਉਹ ਸਿਰਫ ਤੁਹਾਡੇ ਵਿਊਅਰਸ ਦਾ ਪਿਆਰ ਹੈ। ਜੇ ਮੇਰਾ ਕੋਈ ਐਡ ਗਲਤ ਹੁੰਦੀ ਤਾਂ ਸ਼ਾਇਦ ਕੋਈ ਕਸਟਮਰ ਹੀ ਨਾ ਆਉਂਦਾ। ਇਸੇ ਕਰਕੇ ਜੈਨੂਇਨ ਐਡ ਹੈ, ਆ ਕੇ ਆਪਣੀ ਪਰਚੇਜ਼ ਕਰੋ, ਕਿਉਂਕਿ ਲਾਸਟ ਈਅਰ ਮਈ ਦੇ ਪਹਿਲੇ ਹਫਤੇ ਤੋਂ ਲੈ ਕੇ ਇੰਨੀ ਜ਼ਿਆਦਾ ਏਸੀ ਦੀ ਸ਼ਾਰਟੇਜ ਆ ਗਈ ਸੀ ਕਿ ਲੋਕਾਂ ਨੂੰ ਪਤਾ ਹੈ ਕਿ ਏਸੀ ਮਿਲ ਹੀ ਨਹੀਂ ਰਿਹਾ ਸੀ। ਇਸੇ ਕਰਕੇ ਜਿਨ੍ਹਾਂ ਨੇ ਪਰਚੇਜ਼ ਕਰਨਾ, ਇਸ ਵਾਰੀ ਗਰਮੀ ਵੀ ਐਡਵਾਂਸ ਹੈ, ਦਸ ਦਿਨ ਦਾ ਮੌਕਾ ਹੈ, ਆਪਣਾ ਕੇ ਪ੍ਰੋਡਕਟ ਪਰਚੇਜ਼ ਕਰੋ ਔਰ ਫਾਇਦਾ ਲਓ।
ਅਹ ਹੁਣ ਸਰ ਸਾਡੇ ਕੋਲ ਜਿਹੜੇ ਆ ਮੋਬਾਈਲ ਫੋਨਸ ਵੀ ਸਟਾਕ ਦੇ ਵਿੱਚ ਅਵੇਲੇਬਲ ਹੈ। ਤੁਹਾਨੂੰ ਮੋਬਾਈਲਸ ਵੀ Oppo company ਦੇ, Vivo company ਦੇ ਜ਼ੀਰੋ ਪਰਸੈਂਟ ਰੇਟ ਆਫ ਇੰਟਰਸਟ ਤੇ ਜ਼ੀਰੋ ਡਾਊਨ ਪੇਮੈਂਟ ਦੇ ਨਾਲ ਉਪਲਬਧ ਹੈ। ਉਹਨਾਂ ਦੇ ਨਾਲ ਵੀ ਚਾਰ ਆਫਰਸ ਲਗਾਏ ਗਏ ਆ। ਉਹਨਾਂ ਦੇ ਨਾਲ ਤੁਹਾਨੂੰ ਇੱਕ ਆਈ ਵਾਚ ਫ੍ਰੀ ਮਿਲੇਗੀ, ਇੱਕ ਤੁਹਾਨੂੰ ਉਹਦੇ ਨਾਲ ਨੈਕ ਬੈਂਡ ਫ੍ਰੀ ਮਿਲੇਗਾ, ਇੱਕ ਉਹਦੇ ਨਾਲ ਵੀ ਤੁਹਾਨੂੰ ਇੱਕ ਇਲੈਕਟ੍ਰਿਕ ਕੈਟਲ ਫ੍ਰੀ ਮਿਲੇਗੀ ਤੇ ਨਾਲ ਏਅਰਪੋਡਸ ਫ੍ਰੀ ਦਿੱਤੇ ਜਾਣਗੇ।